ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi. ਜੋਸ਼ੀ ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਆਨੰਦ ਭਰਜਾਈ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ ਗੀਤ ਲੈ ਕੇ। ਤੇ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਹੈ ਨਸ਼ਾ ਛੁਡਾਓ। ਆਪਦੀ ਕਾਪੀ ਪੈਨਸਲ ਲੈ ਕੇ ਬੈਠ ਜਿਓ, ਹੈ ਨਾ, ਤੇ ਲਿਖ ਲਿਓ। ਵਾਰ-ਵਾਰ ਮੈਂ ਫਿਰ ਮੈਨੂੰ ਕਹਿਣਾ ਹੀ ਪੈਂਦਾ। ਚਲੋ ਮੈਂ ਕਹਿ ਹੀ ਦਿੰਦੀ ਹਾਂ ਭਾਈ ਫਿਰ ਫੋਨ ਨਾ ਕਰਿਓ, ਫੋਨ ਤਾਂ ਕਰਨੋਂ ਤੁਸੀਂ ਹਟਦੇ ਨਹੀਂ, ਸਾਥੋਂ ਲਿਖਿਆ ਨਹੀਂ ਗਿਆ, ਪਤਾ ਨਹੀਂ ਤਾਂ ਦੇਖਦੇ ਹੋ, ਪਤਾ ਨਹੀਂ ਨਾ, ਫਿਰ ਨੁਕਤਾ ਪੁੱਛਣ ਬਹਿ ਜਾਂਦੇ ਹੋ। ਚਲੋ ਮੈਂ ਇੱਥੋਂ ਫਿਰ ਕਾਪੀਆਂ ਨਹੀਂ ਨਾ ਫਰੋਲੀਆਂ ਜਾਂਦੀਆਂ, ਜੇ ਮੈਨੂੰ ਯਾਦ ਰਹਿੰਦਾ ਤਾਂ ਦੱਸਦੀ ਹਾਂ, ਨਹੀਂ ਫਿਰ ਮੈਂ ਕਹਿੰਦੀ ਹਾਂ ਵੀਡੀਓ ਦੇਖ ਲਓ, ਹੈ ਨਾ। ਤੇ ਲਓ ਆ ਜਾਓ ਫਿਰ ਹੁਣ ਆਪਾਂ ਇਹ ਗੀਤ ਵੱਲ। ਇਹਦੇ ਵਿੱਚ, ਗੀਤ ਦੇ ਵਿੱਚ, ਬਾਕੀ ਤਾਂ ਤੁਸੀਂ ਗੀਤ ਹੀ ਸੁਣੋਗੇ, ਹੈ ਨਾ। ਇਹ ਦੱਸਿਆ ਹੈ ਬਈ ਚਾਹੇ ਪੁੱਤਾਂ ਨਾਲ ਆਪਾਂ ਕਹਿੰਦੇ ਨਾਂ ਚੱਲਦਾ, ਪਰ ਧੀਆਂ ਵੀ ਹੋਣੀਆਂ ਜ਼ਰੂਰੀ ਨੇ। ਮਾਂ, ਦਾਦੀ, ਭੂਆ, ਮਾਸੀ, ਇਹ ਕੌਣ ਬਣੂ ਫਿਰ? ਭਰਜਾਈ ਕੌਣ ਬਣੂ ਜੇ ਕੁੜੀਆਂ ਨਾ ਹੋਈਆਂ? ਇਹ ਰਿਸ਼ਤੇ ਕੁੜੀਆਂ ਨਾਲ ਹੀ ਜੁੜਦੇ ਨੇ ਨਾ, ਹੈ ਨਾ। ਤੇ ਉਹ ਕਹਿੰਦੇ ਬੇਟੀ ਵੀ ਜ਼ਰੂਰ ਹੋਣੀ ਚਾਹੀਦੀ ਆ, ਕੁੱਖਾਂ 'ਚ ਨਾ ਬੇਟੀਆਂ ਮਰਵਾਓ, ਕਿਹਦੇ ਨਾਲ ਮੁੰਡਿਆਂ ਨੂੰ ਵਿਆਹਾਂਗੇ ਆਪਾਂ? ਤੇ ਤਾਂ ਹੀ ਕੁੜੀਆਂ ਦੀ ਘਾਟ ਪੈ ਗਈ, ਹੁਣ ਰਿਸ਼ਤਿਆਂ ਨੂੰ ਲੋਕ ਤਰਸੀ ਜਾਂਦੇ ਨੇ। ਅੱਜ ਤੋਂ 10-15 ਸਾਲ ਪਹਿਲਾਂ ਹੀ ਕਹਿਣ ਲੱਗ ਗਏ ਸੀ ਵੀ ਲੋਕ ਭਾਈ ਆ ਤੁਸੀਂ ਚੈੱਕ ਨਾ ਕਰਾਓ, ਤੇ ਪਰ ਆਪਾਂ ਹੀ ਨਹੀਂ ਸਮਝੇ। ਹਰ ਬੱਚਾ ਆਪਦੀ ਕਿਸਮਤ ਲੈ ਕੇ ਆਉਂਦਾ। ਜੇ ਤੁਸੀਂ ਕਹੋ ਮੈਂ ਪਾਲਤਾ, ਮੈਂ ਵੀ ਕਹਿੰਦੀ ਹਾਂ ਵੀ ਪਤਾ ਨਹੀਂ ਮੈਂ ਹੀ ਜਵਾਕ ਪਾਲ ਲਏ ਆਪਦੇ, ਨਹੀਂ, ਉਹ ਮੇਰਾ ਮਾਲਕ ਕਰਦਾ ਹੈ ਨਾ ਸਭ ਦਾ। ਤੇ ਇਸ ਕਰਕੇ ਜੀ ਪਰਮਾਤਮਾ ਕਰੇ, ਧੀਆਂ ਪੁੱਤਾਂ ਦਾ ਮਿੱਸਾ ਟੱਬਰ ਹੀ ਵਧੀਆ ਹੁੰਦਾ। ਮਾਪਿਆਂ ਦੀ ਗੱਲ ਤਾਂ ਬਹੁਤੀ ਧੀਆਂ ਨਾਲ ਹੀ ਬਣਦੀ ਆ। ਤੁਸੀਂ ਇਹ ਗੀਤ ਰਾਹੀਂ ਸੁਣਿਓ। ਲਓ, ਮਾਣੋ ਇਸ ਗੀਤ ਦਾ ਆਨੰਦ। ਭਾਵੇਂ ਪੁੱਤਾਂ ਨਾਲ ਹੁੰਦੀ ਐ ਸ਼ਰੀਕੇ ਵਿੱਚ ਟੌਰ ਬਈ, ਇਸ ਗੱਲ ਉੱਤੇ ਕਰੋ ਜਰਾ ਗੌਰ ਬਈ। ਬਾਬਲ ਦਾ ਵਿਹੜਾ ਸਦਾ ਰਹੇ ਵਸਦਾ, ਧੀਆਂ ਸੁੱਖਾਂ ਨੇ ਮਨਾਉਂਦੀਆਂ। ਭਾਵੇਂ ਦੁਨੀਆ ਤੇ ਪੁੱਤਾਂ ਨਾਲ ਨਾਂ ਚੱਲਦਾ, ਪਰ ਧੀਆਂ ਬਿਨਾਂ ਲੋਕੋ ਅਕਲਾਂ ਨਹੀਂ ਆਉਂਦੀਆਂ। ਲੋਹੜੀ ਵਾਲੇ ਦਿਨ ਬੜੇ ਜਸ਼ਨ ਮਨਾਉਂਦੇ ਜਦੋਂ ਪੁੱਤ ਜੰਮਦਾ। ਵੱਡਾ ਹੋ ਕੇ ਪੁੱਤ ਲੋਕੋ ਬਣੇ ਜਦੋਂ ਵੈਲੀ, ਦੱਸੋ ਕਿਹੜੇ ਕੰਮ ਦਾ। ਬੁੱਢੇ ਮਾਪਿਆਂ ਦਾ ਧੀਆਂ ਬਣ ਕੇ ਸਹਾਰਾ ਦੁੱਖ ਨੇ ਵੰਡਾਉਂਦੀਆਂ। ਭਾਵੇਂ ਦੁਨੀਆ ਤੇ ਪੁੱਤਾਂ ਨਾਲ ਨਾ ਚੱਲਦਾ, ਪਰ ਧੀਆਂ ਬਿਨਾਂ ਲੋਕੋ ਅਕਲਾਂ ਨਹੀਂ ਆਉਂਦੀਆਂ। ਹਾਏ ਵੇ ਜੰਮਦੀਆਂ ਧੀਆਂ ਸਦਾ ਹੁੰਦੀਆਂ ਪਰਾਈਆਂ, ਕੈਸੀ ਖੇਡ ਰੱਬ ਦੀ। ਕਰ ਕੇ ਜਵਾਨ ਹੱਥੀਂ ਤੋਰ ਦਿੰਦੇ ਮਾਪੇ, ਕੈਸੀ ਰੀਤ ਜੱਗ ਦੀ। ਪੇਕਿਆਂ ਦੇ ਪਿੰਡੋਂ ਆਉਣ ਠੰਡੀਆਂ ਹਵਾਵਾਂ, ਧੀਆਂ ਦਿਲੋਂ ਚਾਹੁੰਦੀਆਂ। ਭਾਵੇਂ ਦੁਨੀਆ ਤੇ ਪੁੱਤਾਂ ਨਾਲ ਨਾ ਚੱਲਦਾ, ਪਰ ਧੀਆਂ ਬਿਨਾਂ ਲੋਕੋ ਅਕਲਾਂ ਨਹੀਂ ਆਉਂਦੀਆਂ। ਹਾਏ ਵੇ ਕੌਣ ਬਣੂ ਮਾਂ, ਭੈਣ, ਭੂਆ, ਦਾਦੀ, ਧੀਆਂ ਕੁੱਖੋਂ ਮਾਰ ਕੇ। ਆਏ ਢੇਸੀਆਂ ਦਾ ਕਿੰਦਾ ਆਖੇ, ਕਰਿਓ ਨਾ ਪਾਪ ਨੂੰਹਾਂ ਹੱਥੀਂ ਸਾੜ ਕੇ। ਵੀਰਾਂ ਦੇ ਵਿਆਹਾਂ ਵਿੱਚ ਸ਼ਗਨ ਮਨਾ ਕੇ ਘੋੜੀਆਂ ਨੇ ਗਾਉਂਦੀਆਂ। ਭਾਵੇਂ ਦੁਨੀਆ ਤੇ ਪੁੱਤਾਂ ਨਾਲ ਨਾ ਚੱਲਦਾ, ਪਰ ਧੀਆਂ ਬਿਨਾਂ ਲੋਕੋ ਅਕਲਾਂ ਨਹੀਂ ਆਉਣੀਆਂ। ਭਾਵੇਂ ਪੁੱਤਾਂ ਨਾਲ ਹੁੰਦੀ ਐ ਸਰੀਕੇ ਵਿੱਚ ਟੌਰ ਵਈ, ਇਸ ਗੱਲ ਉੱਤੇ ਜਰਾ ਕਰੋ ਗੌਰ ਵੀ। ਬਾਬਲੇ ਦਾ ਵਿਹੜਾ ਸਦਾ ਰਹੇ ਵਸਦਾ, ਧੀਆਂ ਸੁੱਖਾਂ ਨੇ ਮਨਾਉਂਦੀਆਂ।
ਭਾਵੇਂ ਦੁਨੀਆ ਤੇ ਪੁੱਤਾਂ ਨਾਲ ਨਾ ਚੱਲਦਾ, ਪਰ ਧੀਆਂ ਬਿਨਾਂ ਲੋਕੋ ਅਕਲਾ ਨਹੀਂ ਆਉਂਦੀਆਂ। ਲਓ ਜੀ, ਗੀਤ ਹੋਇਆ ਪੂਰਾ। ਦੱਸੋ ਇਸ ਗੀਤ ਦੇ ਵਿੱਚ ਕਿੰਨੀ ਸੱਚਾਈ ਹੈ? ਹੈ ਤਾਂ ਸਾਰੀਆਂ ਸੱਚ ਦੀਆਂ ਗੱਲਾਂ ਹੀ, ਹੈ ਨਾ? ਅਤੇ ਨਾਲੇ ਹੁਣ ਤੁਸੀਂ ਸਾਨੂੰ ਕਮੈਂਟ ਕਰਕੇ ਇਸ ਗੀਤ ਦਾ ਦੱਸਿਓ। ਕਮੈਂਟ ਜ਼ਰੂਰ ਲਿਖਿਆ ਕਰੋ, ਕਮੈਂਟ ਲਿਖਣ 'ਚ ਕੰਜੂਸੀ ਨਾ ਕਰਿਆ ਕਰੋ। ਕਮੈਂਟਾਂ ਨਾਲ ਫਿਰ ਸਾਡਾ ਹੌਸਲਾ ਵੱਧਦਾ ਹੈ ਨਾ। ਤੁਹਾਨੂੰ ਕਿਹੋ ਜਿਹਾ ਵੀ ਗੀਤ ਲੱਗਿਆ, ਇਹਦੇ ਵਿੱਚ ਕੀ ਕਮੀ ਹੈ ਜਾਂ ਕਿਵੇਂ ਵੀ ਹੈ ਨਾ ਵੀ ਸਹੀ ਹੋਈ ਹੈ, ਤਾਂ ਇਹ ਵੀ ਤੁਸੀਂ ਜ਼ਰੂਰ ਸਾਨੂੰ ਲਿਖ ਕੇ ਦੱਸਿਆ ਕਰੋ। ਅਤੇ ਲਓ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ। ਇਹ ਮੈਂ ਦੱਸਿਆ ਸੀ ਵੀ ਨਸ਼ਾ ਛਡਾਓ, ਧਿਆਨ ਨਾਲ ਸੁਣ ਲਓ ਅਤੇ ਨਸ਼ਾ ਜ਼ਰੂਰ ਛੁੱਟ ਜੂ। ਅਤੇ ਇਹ ਪਰਚਾਏ ਹੋਏ ਨੁਕਤੇ ਨੇ, ਮਹਾਂਪੁਰਸ਼ਾਂ ਨੇ ਦੱਸੇ ਹੋਏ ਨੇ, ਮੈਂ ਕੋਈ ਆਪਦੇ ਕੋਲੋਂ ਨਹੀਂ ਬਣਾ ਕੇ ਦੱਸਦੀ ਤੁਹਾਨੂੰ। ਹਰ ਵਾਰੀ ਮੈਂ ਇਹੀ ਤਾਂ ਹੀ ਦੱਸਦੀ ਹੁੰਦੀ ਹਾਂ, ਤੁਹਾਨੂੰ ਸਮਝ ਆ ਜੇ ਵੀ ਇਹ ਮੈਂ ਊਈਂ ਨਹੀਂ ਕਿਸੇ ਬੁੜੀਆਂ ਬਾੜੀਆਂ ਤੋਂ ਨਹੀਂ ਸੁਣੇ ਹੋਏ, ਹੈ ਨਾ। ਅਤੇ ਜੇ ਜਿਹੜੇ ਬੁੜੀਆਂ ਵੀ ਦੱਸਦੀਆਂ ਨੇ, ਚਲੋ ਮੈਂ ਬੁੜੀ ਮੈਂ ਵੀ ਦੱਸਦੀ ਹਾਂ, ਪਰ ਮੈਂ ਵੀ ਸੁਣੇ ਹੋਏ ਤਾਂ ਜੇ ਮਹਾਂਪੁਰਸ਼ਾਂ ਤੋਂ ਆ, ਇਸ ਕਰਕੇ ਮੈਂ ਦੱਸ ਦਿੰਦੀ ਹਾਂ, ਹੈ ਨਾ, ਮੈਂ ਕਿੱਥੋਂ ਸੁਣੇ ਨੇ ਜਾਂ ਕਿੱਥੋਂ ਦੇਖੇ ਨੇ, ਜਾਂ ਮੈਂ ਗ੍ਰੰਥ ਪੜ੍ਹਦੀ ਹਾਂ ਨਾ, ਜਾਂ ਮਹਾਂਪੁਰਸ਼ਾਂ ਨੂੰ ਸੁਣਦੀ ਰਹਿੰਦੀ ਹਾਂ। ਅਤੇ ਲਓ ਸੁਣੋ ਇਸ, ਲਿਖੋ ਇਸ ਨੁਕਤਾ, ਕਲਮ ਦਵਾਤ ਫੜ ਲਿਆ ਤੁਸੀਂ? ਅਤੇ ਲਓ ਕਹਿੰਦੇ ਵੀ ਪੱਕੀ ਹੋਈ ਇਮਲੀ ਦਾ ਗੁੱਦਾ, ਹੈ ਨਾ, ਇੱਕ ਪਾਣੀ ਦੇ ਵਿੱਚ ਜਿਵੇਂ 2-3 ਤੋਲੇ ਗੁੱਦਾ ਲੈ ਲਿਆ ਆਪਾਂ ਪੱਕੀ ਹੋਈ ਇਮਲੀ ਦਾ, ਉਹ ਪਾਣੀ 'ਚ ਪਾ ਕੇ ਸ਼ਰਬਤ ਬਣਾ ਲਓ। ਸ਼ਰਬਤ ਤਾਂ ਆਪਾਂ ਠੰਡੇ ਨੂੰ ਕਹਿੰਦੇ ਹਾਂ, ਪਰ ਇਹ ਠੰਡਾ ਹੁੰਦਾ ਨਾ ਸ਼ਰਬਤ ਤਾਂ, ਪਰ ਇਹ ਪਾਣੀ ਵਿੱਚ ਪਾ ਕੇ ਇਹਦਾ ਗਰਮ ਕਰਨਾ ਹੈ, ਹੈ ਨਾ। ਅਤੇ ਉਹਨੂੰ ਗਰਮ ਕਰ ਲਓ, ਪਾਣੀ 'ਚ ਉਬਾਲ ਲਓ ਅਤੇ ਫਿਰ ਕੋਸਾ ਕੋਸਾ ਉਹ ਪਾਣੀ, 3 ਮਹੀਨੇ ਦਾ ਕੋਰਸ ਹੈ ਇਹ, ਪਿਆਓ। ਸ਼ਰਾਬ, ਭੰਗ, ਅਫੀਮ, ਗਾਂਜਾ ਸਾਰੇ ਨਸ਼ੇ ਛੁੱਟ ਜਾਣਗੇ ਜ਼ਰੂਰ। ਇਸ ਤੁਹਾਡਾ ਮੁੱਲ ਨਹੀਂ ਲੱਗਦਾ ਅਤੇ ਕਰਕੇ ਤਾਂ ਦੇਖੋ। ਦਵਾਈਆਂ ਵੀ ਤਾਂ ਆਪਾਂ ਦੇ ਦੇ ਦੇਖਦੇ ਹਾਂ, ਹੈ ਨਾ। ਅਤੇ ਨਾਲੇ ਕਹਿੰਦੇ ਵੀ ਇਹ ਪੀਣ 'ਚ ਵਧੀਆ ਸਵਾਦ ਹੁੰਦਾ, ਖੱਟਾ ਜਿਹਾ ਹੁੰਦਾ ਨਾ ਇਮਲੀ ਤਾਂ। ਪਰ ਅਸੀਂ ਤਾਂ ਹੁਣ ਇਮਲੀ ਪਾ ਕੇ ਆਏ ਸ਼ਰਬਤ ਤਾਂ ਪੀਤਾ, ਪਰ ਗਰਮ ਨਹੀਂ ਪੀਤਾ, ਕੋਸਾ ਜਿਹਾ ਪਿਆ ਦਿਓ। ਅਤੇ ਇਮਲੀ ਖੱਟੀ ਆ, ਖੱਟਾ ਤਾਂ ਹੋਊਗਾ, ਖੱਟੇ ਨੇ ਤਾਂ ਫਿਰ ਇਹਨੂੰ ਨਸ਼ੇ ਨੂੰ ਖਤਮ ਕਰਨਾ ਹੀ ਆ, ਹੈ ਨਾ। ਅਤੇ ਲੈ ਹੁਣ ਮਾਣੋ ਇਸ ਨਸ਼ੇ, ਆਪਣੇ ਨਸ਼ਾ ਛੁਡਾਉਣ ਦੇ ਨੁਕਤੇ ਦਾ ਆਨੰਦ ਵੀ ਲਿਓ। ਜਿਹਨੂੰ ਹੈ ਇਹ, ਜਿਹਦੇ ਘਰੇ, ਉਹ ਜ਼ਰੂਰ ਕਰਕੇ ਦੇਖਿਓ ਅਤੇ ਗੀਤ ਦਾ ਵੀ ਆਨੰਦ ਮਾਣਿਓ। ਕੱਲ੍ਹ ਨੂੰ ਆਪਾਂ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਮਿਲਾਂਗੇ। ਤੁਸੀਂ ਕਿਰਪਾ ਕਰਕੇ ਪੂਰਾ ਗੀਤ ਸੁਣਿਆ ਕਰੋ, ਤਾਂ ਹੀ ਤੁਹਾਨੂੰ ਸਮਝ ਆਉਂਦੀ ਹੈ। ਫਿਰ ਮੈਨੂੰ ਵੀ ਤਾਂ ਹੀ ਫਾਇਦਾ ਹੋਊ ਜੇ ਤੁਸੀਂ ਪੂਰਾ ਗੀਤ ਸੁਣੋਗੇ ਅਤੇ ਪੂਰਾ ਨੁਕਤਾ ਸੁਣੋਗੇ, ਹੈ ਨਾ। ਅਤੇ ਨਾਲੇ ਕਮੈਂਟ ਲਿਖਿਆ ਕਰੋ। ਅਤੇ ਲਓ ਫਿਰ ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਮਿਲਾਂਗੇ। ਹੁਣ ਦਿਓ ਸਾਨੂੰ ਛੁੱਟੀਆਂ ਅਤੇ ਕੱਲ੍ਹ ਨੂੰ ਫਿਰ ਮਿਲਦੇ ਹਾਂ।